ਹਰਿਆਣਾ ਪੁਲਿਸ ਵੱਲੋਂ ਜਿਹੜੇ ਪੈਦਲ ਕਿਸਾਨ ਜੱਥਾ ਜਾ ਰਿਹਾ ਹੈ 101 ਕਿਸਾਨਾਂ ਦਾ, ਉਹਨਾਂ ਦੇ ਉੱਤੇ ਬੰਬਾਰਡਮੈਂਟ ਕੀਤੀ ਜਾ ਰਹੀ ਹੈ, ਗੋਲੇ ਛੱਡੇ ਜਾ ਰਹੇ ਨੇ ਤੇ ਇਹਦੇ ਵਿੱਚ ਹੁਣ ਤੱਕ 5 ਤੋਂ 6 ਕਿਸਾਨ ਆ ਜਿਹੜੇ ਉਹ ਜ਼ਖਮੀ ਹੋ ਚੁੱਕੇ ਨੇ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇਹ ਹਰਿਆਣਾ ਪੁਲਿਸ ਨੇ ਜਿੱਥੇ ਬੈਰੀਕੇਟਿੰਗ ਕੀਤੀ ਹੋਈ ਹੈ, ਕੰਡਿਆਲੀ ਤਾਰ ਲਾਈ ਹੋਈ ਹੈ ਜਾਂ ਜਿੱਥੇ ਉਹਨਾਂ ਨੇ ਆਪਣਾ ਇੱਕ ਬੰਕਰ ਟਾਈਪ ਬਣਾਇਆ ਹੋਇਆ ਹੈ, ਉਹ ਹਰਿਆਣੇ ਦੀ ਜਗ੍ਹਾ ਨਹੀਂ ਹੈ, ਉਹ ਪੰਜਾਬ ਦੀ ਜਗ੍ਹਾ ਹੈ। ਉਹ ਇਸ ਤੋਂ 1 ਕਿਲੋਮੀਟਰ ਬਾਅਦ ਜਾ ਕੇ ਜਿਹੜਾ ਉਹ ਹਰਿਆਣਾ ਸ਼ੁਰੂ ਹੁੰਦਾ। ਇਹ ਪੰਜਾਬ ਦੀ 1 ਕਿਲੋਮੀਟਰ ਅੰਦਰ ਹੱਦ ਵਿੱਚ ਆ ਕੇ ਹਰਿਆਣਾ ਪੁਲਿਸ ਨੇ ਇਹ ਬੈਰੀਕੇਟਿੰਗ ਤੇ ਆਪਣਾ ਬੰਕਰ ਬਣਾਇਆ ਹੋਇਆ, ਜਿੱਥੋਂ ਐਂ ਪਤਾ ਲੱਗਦਾ ਹੈ ਕਿ ਇਹ ਪੰਜਾਬ ਹਰਿਆਣੇ ਦੀ ਮਲਕੀਅਤ ਹੋਵੇ, ਹਰਿਆਣੇ ਪੁਲਿਸ ਦੀ ਮਲਕੀਅਤ ਹੋਵੇ। ਤੇ ਪੰਜਾਬ ਇਸ ਗੱਲੋਂ, ਪੰਜਾਬ ਸਰਕਾਰ ਬਿਲਕੁਲ ਖਾਮੋਸ਼ ਹੈ, ਕੋਈ ਵੀ ਉਹਦੇ ਵੱਲੋਂ ਇਸ ਪ੍ਰਤੀ ਕੋਈ ਵੀ ਗੱਲ ਜਿਹੜੀ ਉਹ ਆਪਣੀ ਨਹੀਂ ਰੱਖੀ ਗਈ। ਬੜੀ ਨਮੋਸ਼ੀ ਭਰੀ ਗੱਲ ਹੈ ਕਿ ਜਿਹੜੇ ਪੰਜਾਬੀਆਂ ਨੇ ਅੱਡੀਆਂ ਚੁੱਕ ਕੇ ਪੰਜਾਬ ਦੀ ਇਹ ਸਰਕਾਰ ਸੱਤਾ ਵਿੱਚ ਲਿਆਉਂਦੀ ਸੀ, ਉਹੀ ਸਰਕਾਰ ਅੱਜ ਉਹਨਾਂ ਪੰਜਾਬੀਆਂ ਦੇ ਗਲ ਨੂੰ ਆਈ ਹੋਈ ਹੈ। ਬਾਬਾ ਜੀ, ਹੋਰ ਵੀ ਤਾਂ ਰਾਹ ਹੈਗੇ ਨੇ ਜਾਣ ਲਈ, ਫਿਰ ਉਧਰੋਂ ਕਿਉਂ ਨਹੀਂ ਜਾਂਦੇ?
ਨਹੀਂ, ਜੇ ਅਸਲ ਵੇਖੋ, ਆਹ ਜਿਹੜੇ ਗਵਰਨਮੈਂਟ ਨੇ ਬਣੇ ਆ, ਇਹ ਕਿਹਦੇ ਟੈਕਸ ਤੋਂ ਬਣੇ ਆ?
ਬਣਾਇਆ ਰਾਹ।
ਸਾਡੇ ਟੈਕਸਾਂ ਤੋਂ ਬਣੇ ਆ, ਸਾਡੇ ਟੈਕਸ ਤੋਂ ਸੜਕਾਂ ਬਣੀਆਂ।
ਕਿਹਦੇ ਟੈਕਸ? ਹਾਂ, ਵੀ ਅਸੀਂ ਜਿੱਧਰੋਂ ਮਰਜ਼ੀ ਜਾਈਏ।
ਸਾਡੇ ਦਿੱਤਾ ਮੰਨੇ ਆਂਦੇ 4 ਫੁੱਟ ਦਾ ਰਸਤਾ ਦਿਆਂਗੇ, ਪੈਦਲ ਜਾਓ।
ਅੱਛਾ, ਮੁੱਕਰ ਗਏ।
ਅੱਜ ਫੇਰ ਮੁੱਕਰ ਗਈ ਸਰਕਾਰ, ਭੱਜ ਗਈ, ਭਗੌੜੀ ਹੋ ਗਈ ਆ।
ਹਾਂ,
ਕੀ ਕਰੀਏ ਅਸੀਂ? ਜੇ ਅੱਜ ਆਵੇ ਬੈਠੇ ਆ, 4 ਫੁੱਟ ਦਾ ਰਸਤਾ ਦਿਓ, ਅਸੀਂ ਪੈਦਲ ਜਾਵਾਂਗੇ।
ਮਰੇ ਮਰੇ ਤੇ ਮੁੱਕਰੇ ਦਾ ਕੋਈ ਵਸਾ ਨਹੀਂ।
ਕੋਈ ਹੈ ਹੀ ਨਹੀਂ ਆ, ਕੋਈ ਇਲਾਜ ਹੈ ਨਹੀਂ ਆ।
ਬਈ ਕਿਹੜਾ ਪਿੰਡ?
ਸਾਡਾ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈ ਜੀ।
ਕਿਆ ਬਾਤ, ਕਿਆ ਬਾਤ।
ਸੰਘਰਸ਼ ਕਮੇਟੀ ਦੇ ਆਗੂ ਹਾਂ ਜੀ।
ਅੱਛਾ, ਹੁਣ ਤੁਸੀਂ ਉਰੇ ਬੈਠੇ ਹੋ, ਜਦ ਕਿ ਇਹ ਵਾਲਾ ਮੋਰਚਾ ਜੱਥੇ ਆ ਜਿਹੜਾ ਇਹ ਜਾਣ ਲਈ ਬੈਠਾ ਅੱਗੇ, ਤੇ ਤੁਸੀਂ ਉਹ ਜੱਥੇ 'ਚ ਸ਼ਾਮਲ ਹੋ?
ਹਾਂਜੀ ਹਾਂਜੀ ਹਾਂਜੀ, 101 ਜਥੇ ਸ਼ਾਮਲ ਆ।
101 ਜੱਥੇ ਸ਼ਾਮਲ ਹੋ।
ਹਾਂਜੀ, ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਕੀ ਨਾਮ ਹੈ ਬਾਬਾ ਜੀ ਤੁਹਾਡਾ? ਕਿਆ ਨਾਮ। ਤੇ ਬਾਬਾ ਜੀ, ਕਿੱਦਾਂ ਤੁਸੀਂ, ਮਤਲਬ ਇਹ ਤਾਂ ਜੱਥਾ ਪੈਦਲ ਜਾਣਾ ਤੇ ਤੁਸੀਂ ਵਾਹ ਵਾਹ, ਕਿਆ ਜਜ਼ਬਾ ਬਾਬਾ।
ਜਾਵਾਂਗੇ, ਜਾਵਾਂਗੇ, ਪੈਦਲ ਜਾਵਾਂਗੇ। ਗਾੜੀਆਂ ਕੋਈ ਨਾ ਕੋਈ ਆਪਾਂ ਬਲਾ ਧਾਰੀ ਹੈ ਨਾ, ਇਨਸਾਨ ਨੀਚ ਧਾਰੇ, ਮੈਂ ਪਹਾੜ ਤੇ ਜਾਣਾ, ਪਹਾੜ ਤੇ ਚੜਾ ਦਿੰਦਾ ਉਹ।
ਹੂੰ ਹੂੰ,
ਉਹਦੀ ਆ ਮਿਹਰ ਕਲਗੀਆਂ ਵਾਲੇ ਦੀ।
ਕਿਆ ਬਾਤ ਹੈ।
ਗੁਰੂ ਤੇਗ ਬਹਾਦਰ ਸਾਹਿਬ ਦਾ ਅੱਜ ਦਿਨ ਸੀ।
ਹਾਂ
ਅਸੀਂ ਉਹ ਦਿਨ ਜੇ ਉਹ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਇੰਨੀ ਸ਼ਹੀਦੀ ਦਿੱਤੀ ਤੇ ਅਸੀਂ ਨਹੀਂ ਜਾ ਸਕਦੇ?
ਹਾਂ ਹਾਂ।
ਅਸੀਂ ਵੀ ਦੇ ਸਕਦੇ, ਸਾਨੂੰ ਕੋਈ ਗੱਲ ਨਹੀਂ।
ਅੱਛਾ, ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਤੁਰੇ ਸੀਗੇ ਤੇ ਅੱਛਾ, ਉਦੋਂ ਮੁਗਲਾਂ ਦਾ ਰਾਜ ਸੀਗਾ।
ਹਾਂਜੀ, ਅਸੀਂ ਪੰਜਾਬ, ਇਹ ਮੁਗਲਾਂ ਨਾਲੋਂ ਵੱਧ ਆ, ਇਹ ਮੁਗਲਾਂ ਦੇ ਪਿਓ ਆ।
ਮੈਂ ਉਹੀ ਪੁੱਛਦਾ ਵੀ ਉਦੋਂ ਤਾਂ ਜਾਣ ਦੇਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ।
ਮੈਂ ਨਾ ਇਹ ਮੁਗਲਾਂ ਦੇ ਪਿਓ ਆ, ਇਹ ਤਾਂ ਨਹੀਂ ਜਾਣ ਦਿੰਦੇ।
ਹਾਂ, ਤੇ ਨਾਲੇ ਕਹਿੰਦੇ ਲੋਕਤੰਤਰ ਰਾਜ ਹੈ।
ਲੋਕਤੰਤਰ ਰਹਿੰਦਾ, ਲੋਕਤੰਤਰ ਨੇ ਬਰਬਾਦ ਕਰਤਾ।
ਹੂੰ
ਸਾਡੀਆਂ ਗਲਤੀਆਂ, ਅਸੀਂ ਕਿਉਂ ਇਹਨਾਂ ਨੂੰ ਵੋਟਾਂ ਪਾ ਪਾ ਕੇ ਇੱਥੇ ਲਿਆਂਦਾ?
ਪਰ ਅੱਗੇ ਤੋਂ ਨਹੀਂ, ਆਉਣ ਵਾਲਾ ਸਮਾਂ ਦੱਸੋ ਇਹਨਾਂ ਨੂੰ।
ਕੀ ਨਾਮ ਆ ਬਈ, ਕਿਹੜਾ ਪਿੰਡ ਹੈ?
ਮੇਰਾ ਨਾਮ ਮੇਹਰ ਸਿੰਘ ਤਲਵੰਡੀ ਆ, ਮੈਂ ਤਰਨਤਾਰਨ ਜ਼ਿਲ੍ਹੇ ਦਾ ਆਗੂ ਆ।
ਅੱਛਾ।
ਇਹ ਅੱਜ ਨਹੀਂ, 13 ਮਹੀਨੇ ਉੱਥੇ ਵੀ ਲੜ ਕੇ ਆਏ, ਇੱਥੇ ਵੀ ਹੋ ਗਏ ਆ 10।
ਅੱਛਾ, ਹੁਣ ਜਾਣ ਤੁਹਾਨੂੰ ਇਹ ਦਿੰਦੇ ਨਹੀਂ ਤੇ ਫਿਰ ਤੁਸੀਂ ਹੁਣ ਕੀ ਹੈ ਤੁਹਾਡਾ ਅੱਗੇ ਰਹੂਗਾ?
ਵੇਖੋ, ਅਸੀਂ ਤਾਂ ਸਿਰਾਂ ਤੇ ਖੱਫਣ ਬੰਨ ਕੇ ਆਏ ਆ, ਪਿੱਛੇ ਮੁੜਨ ਲਈ ਨਹੀਂ ਆਏ।
ਹਾਂ।
ਅੱਜ ਦੇ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਕਬੂਲ ਨੇ ਜਾ ਕੇ ਆਪ ਕਾਤਲ ਦੇ ਕੋਲ ਆਪਣਾ ਸਿਰ ਦਿੱਤਾ ਸੀ।
ਹਾਂ।
ਅਸੀਂ ਉਹੋ ਹੀ ਨਕਸ਼ੇ ਕਦਮ ਤੇ ਚੱਲ ਕੇ ਹੋਏ ਅੱਜ 101 ਜੁਝਾਰੂ ਮਰ ਜੀਵੜਾ ਲੈ ਕੇ ਆਏ, ਆਪਦੀ ਸੰਪਤੀ ਸਾਰੀ ਆਪਦੇ ਬੱਚਿਆਂ ਦੇ ਨਾਂ ਕਰਵਾ ਕੇ ਆਏ ਆ ਕਿ ਅਸੀਂ ਆਪਦੇ ਹੱਕਾਂ ਪ੍ਰਤੀ ਦਿੱਲੀ ਜਾਣਾ, ਹੱਕਾਂ ਪ੍ਰਤੀ ਸਾਡਾ ਹੱਕ ਵਾ ਤੇ ਸਾਡਾ ਜਮਹੂਰੀ ਹੱਕ ਵਾ ਅੰਦੋਲਨ ਕਰਨਾ, ਸਾਨੂੰ ਕੋਈ ਡੱਕ ਹੀ ਨਹੀਂ ਸਕਦਾ।
ਹਾਂ।
ਪਰ ਜਿਹੜੀ ਮੋਦੀ ਸਰਕਾਰ ਉਹ ਇਸ ਵੇਲੇ ਬੁਖਲਾਹਟ ਦੇ ਵਿੱਚ ਆ। ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਆਖਿਆ ਵੀ ਤੁਸੀਂ ਪੈਦਲ ਆ ਜਾਓ ਦਿੱਲੀ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਹੈ, ਜਾ ਸਕਦੇ ਹਾਂ।
ਪਰ ਉਹ ਪੈਦਲ ਵੀ ਜਾਣ
ਪੈਦਲ ਵੀ ਨਹੀਂ ਜਾਣ। ਅਸੀਂ ਤੇ ਇਸ ਗੱਲੋਂ ਸ਼ਰਮਸਾਰ ਹਾਂ ਕਿ ਸਾਡੇ ਵੱਡਿਆਂ ਨੇ 93% ਸ਼ਹੀਦੀਆਂ ਦਿੱਤੀਆਂ, ਸਾਡੀਆਂ ਪੰਜਾਬ ਦੀਆਂ 93% ਸ਼ਹੀਦੀਆਂ ਸ਼ਹੀਦੀਆਂ ਅਸੀਂ ਦਿੱਤੀਆਂ ਤੇ ਰਾਜ ਵੀ ਸਾਡਾ ਵੰਡਿਆ ਗਿਆ, ਪੰਜਾਬ ਸਾਡਾ ਵੰਡਿਆ ਗਿਆ, ਪਰ ਇੱਕ ਛੋਟੀ ਜਿਹੀ ਟੁਕੜੀ ਪੰਜਾਬ ਦੀ ਭਾਰਤ ਦੇ ਵਿੱਚ ਰਹਿ ਰਹੀ ਆ ਤੇ ਉਹਨੂੰ ਵੀ ਆਰਐਸਐਸ ਦੇ ਇਸ਼ਾਰਿਆਂ ਤੇ ਮੋਦੀ ਸਰਕਾਰ ਜਿਹੜੀ ਆ ਉਹ ਨਹੀਂ ਵੇਖਣਾ ਚਾਹੁੰਦੀ। ਸਭ ਤੋਂ ਵੱਧ ਅੰਨ ਭੰਡਾਰ 'ਚ ਅਸੀਂ ਹਿੱਸਾ ਪਾਈਏ, ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ, ਕੋਈ ਵੀ ਜੰਗ ਲੱਗੇ ਤੇ ਪੰਜਾਬੀ ਸਭ ਤੋਂ ਪਹਿਲਾਂ ਅੱਗੇ ਮਰਨ। ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਸਾਨੂੰ ਇਹ ਗੱਲ ਤੇ ਚਿੰਤਾ ਵਾ, ਸਾਨੂੰ ਇਹ ਗੱਲ ਦੀ ਤਰਾਸਦੀ ਆ ਕਿ ਅਸੀਂ ਭਾਰਤ ਵਿੱਚ ਰਹਿ ਰਹੇ ਗੁਲਾਮ ਆ।
ਬੜੇ ਲੰਬੇ ਸਮੇਂ ਤੋਂ ਬਾਅਦ ਫੇਰ ਉਹ ਚੀਜ਼ ਭਖ ਰਹੀ ਹੈ ਹਨਾ ਕਿ ਮੋਰਚਾ ਲੱਗ ਰਿਹਾ। ਪਹਿਲਾਂ ਵੀ ਜਾਣ ਨੂੰ ਜਿਹੜਾ ਮੋਰਚਾ ਲੱਗਿਆ ਸੀਗਾ, ਉਦੋਂ ਵੀ ਜਿਹੜੀਆਂ ਮੰਗਾਂ ਇਹੀ ਸੀਗੀਆਂ MSP ਵਾਲੀ ਹਨਾ, ਤਾਂ ਵਿੱਚ ਵਿੱਚ ਇਹ ਵੀ ਗੱਲ ਆਉਂਦੀ ਹੈ, ਫਿਰ ਉਦੋਂ ਹੀ ਕਿਉਂ ਉੱਠਿਆ ਗਿਆ?
ਨਹੀਂ, ਅਸਲ 'ਚ ਗੱਲ ਇਹ ਹੈ ਵੀ ਜੇ ਮਤਲਬ ਕਿ ਆਪਾਂ 13 ਫਰਵਰੀ ਵਾਲੀ ਜਿਹੜੀ ਤੁਸੀਂ ਕਾਲ ਦੀ ਗੱਲ ਕਰ ਰਹੇ ਹੋ, ਅਸੀਂ ਪੂਰੇ ਲਗਭਗ ਮਤਲਬ ਕਿ 2 ਸਾਲ ਦਾ ਸਮਾਂ ਦੇ ਚੁੱਕੇ ਸੀਗੇ। 2021 ਦੀ 11 ਦਸੰਬਰ ਨੂੰ ਅਸੀਂ ਵਾਪਸ ਆਏ ਹਾਂ, 22 ਨਿਕਲ ਚੁੱਕਿਆ ਸੀਗਾ, 23 ਨਿਕਲ ਚੁੱਕਿਆ ਸੀਗਾ, ਮਤਲਬ ਕਿ 26 ਮਹੀਨੇ ਟਪਾ ਕੇ ਅਸੀਂ ਫੇਰ ਆਏ ਹਾਂ। ਤੇ ਸਾਡੇ ਕੋਲ ਇੱਕ ਰਿਪੋਰਟ ਸੀਗੀ ਵੀ ਜਿਹਦੇ 'ਚ MSP ਦੀ ਕਮੇਟੀ ਦੀ ਕੋਈ ਮੀਟਿੰਗ ਨਹੀਂ ਹੋਗੀ, ਹੁਣ ਉਹ ਜਨਤਕ ਹੋ ਗਈ ਹੈ। ਬਸੰਤ ਕੁਮਾਰ ਦੀ ਤੁਸੀਂ RTI ਲਾਈ ਹੋਈ ਹੈ, ਤੁਸੀਂ ਉਹ ਪੜ੍ਹ ਸਕਦੇ ਹੋ। ਪਰ ਸਭ ਤੋਂ ਵੱਡੀ ਗੱਲ ਹੈ ਵੀ ਜਿਵੇਂ ਤੁਸੀਂ ਦੇਖਿਆ ਪਿਛਲੇ ਝੋਨੇ ਦਾ ਕ੍ਰਾਈਸਿਸ, ਜਿਹੜੀ ਆਮ ਨਾਗਰਿਕ ਇਸ ਵਾਰੀ ਹੋਇਆ, DAP ਦਾ ਕ੍ਰਾਈਸਿਸ ਹੋਇਆ ਜਾਂ ਸੋਇਆਬੀਨ ਦਾ ਕ੍ਰਾਈਸਿਸ ਮੱਧ ਪ੍ਰਦੇਸ਼ ਦੇ ਵਿੱਚ ਹੋਇਆ, ਮਹਾਰਾਸ਼ਟਰ ਦੇ ਵਿੱਚ ਹੋਇਆ, ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਕੇ ਉਹ ਆਪਾਂ ਕੂਏ ਚੋਂ ਕੱਢ ਕੇ ਲਿਆਏ ਸੀਗੇ।
ਜਿਹੜਾ ਇਸ ਵਾਰ ਹੋਇਆ,
ਪਰ ਜੇ ਆਪਾਂ ਇਹ ਗੱਲ ਕਹੀ ਵੀ ਆਪਣੀ ਸਮੱਸਿਆ ਖਤਮ ਹੋ ਗਈ ਸੀਗੀ, ਆਪਾਂ ਨੂੰ ਕੂਏ 'ਚ ਗੇਰਤਾ ਸੀਗਾ ਹੈ। ਔਰ ਹੁਣ ਉਹ ਜਿਹੜੀ MSP ਵਾਲੀ ਮੰਗ ਹੈ ਜਾਂ ਕਰਜ਼ਾ ਮੁਕਤੀ ਵਾਲੀ ਗੱਲ ਹੈ, ਉਹ ਤਾਂ ਆਪਣੀ ਪਹਿਲਾਂ ਵੀ ਸੀਗੀ, ਉਹ ਨਿਰੰਤਰ ਸੀਗੀ, ਉਹ ਉਸੇ ਦੇ ਉੱਪਰ ਆਪਾਂ ਅੱਜ ਲੜ ਰਹੇ ਹਾਂ ਵੀ ਜਿਹੜੀ ਸਰਕਾਰ ਨੇ ਮੰਨੀ ਹੋਈ ਸੀਗੀ।
ਅੱਛਾ, ਲੰਬੇ ਸਮੇਂ ਤੋਂ ਇਹ ਚੱਲ ਰਹੀ ਹੈ ਨਾ ਨਿਰੰਤਰ, ਭਾਵੇਂ ਕੋਈ ਵੀ ਸਰਕਾਰਾਂ ਸੈਂਟਰ ਦੇ ਵਿੱਚ 4-5 ਸਰਕਾਰਾਂ ਬਦਲ ਚੁੱਕੀਆਂ ਹਨਾ, ਤਾਂ ਪਰ ਉਹ ਮਸਲਾ ਤੁਹਾਡਾ ਹਜੇ ਤੱਕ ਹੱਲ ਨਹੀਂ ਹੋਇਆ। ਤੁਹਾਨੂੰ ਹਰੇਕ ਜਿਵੇਂ 2019 ਦੇ ਵਿੱਚ ਇਹ ਕਿਹਾ ਗਿਆ ਸੀ ਵੀ ਅਸੀਂ ਕਮੇਟੀ ਬਣਾਵਾਂਗੇ, ਪਹਿਲਾਂ ਵੀ ਉਦਾਂ ਹੀ ਕਹਿੰਦੇ ਸੀਗੇ, ਹੁਣ ਅੱਗੇ ਵੀ ਉਦਾਂ ਹੀ ਕਹਿਣਗੇ। ਕੀ ਮਤਲਬ ਤੁਹਾਡੇ ਵੱਲੋਂ ਇਸ ਵਾਰ ਨਵਾਂ ਹੈਗਾ?
ਕਿਉਂਕਿ ਕਹਿਣਾ ਜੇ ਉਹਨਾਂ ਨੇ ਤਾਂ ਇਹ ਵੀ ਕਹਿ ਦੇਣਾ ਵੀ ਅਸੀਂ ਬਣਾ ਦਿਆਂਗੇ।
ਨਹੀਂ, ਅਸਲ 'ਚ ਹੁਣ ਵੀ ਜਿਹੜੀ ਕਮੇਟੀ ਬਣਾਈ ਹੋਈ ਹੈ ਜਾਂ ਪਹਿਲਾਂ ਕਮੇਟੀਆਂ ਬਣਾਈ ਹੈ, ਇਹ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆਯੋਗ ਦੀ ਕਮੇਟੀ ਹੈ, ਇਹ ਵੀ ਕਮੇਟੀ ਦੀ ਹੈ। ਤੇ ਕਿੰਨੀ ਕਮੇਟੀਆਂ ਦਾ ਅੱਜ ਕੱਲ੍ਹ ਮਤਲਬ ਕਿ ਜਿਹੜਾ ਰਿਜ਼ਲਟ ਨਿਕਲ ਕੇ ਆਉਂਦਾ ਹੈ। ਸਿੱਟ ਬਣਾਈ ਸੀਗੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਲਖੀਮਪੁਰ ਤੇ, ਤੇ ਉਹਨੇ ਅਜੇ ਮਿਸ਼ਰਾ ਟੈਨੀ ਨੂੰ ਮੁੱਖ ਦੋਸ਼ੀ ਉਹਦੇ 'ਚ ਮੰਨਿਆ ਤੇ ਉਹਦੀ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਨੇ, ਪਰ ਅੱਜ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ। ਤੁਸੀਂ ਇੱਥੇ ਇੱਕ ਛਿੱਕ ਮਾਰੋ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ, ਤੁਹਾਨੂੰ ਸਰਕਾਰ ਮਤਲਬ ਕਿ 6 ਮਹੀਨੇ ਤੁਹਾਨੂੰ ਅੰਦਰ ਨਹੀਂ, ਬਾਹਰੋਂ ਨਿਕਲਣ ਨਹੀਂ, ਤੁਹਾਨੂੰ ਇੱਕ ਬਿਆਨ ਤੇ ਗ੍ਰਿਫਤਾਰੀਆਂ ਕਰ ਲੈਂਦੀ ਹੈ। ਇੱਥੇ ਲੋਕਾਂ ਦੇ ਕਤਲ ਹੋ ਗਏ, ਸਿੱਧੂ ਮੂਸੇਵਾਲੇ ਦਾ ਜਾਂ ਦੀਪ ਅੰਬਰ ਨੰਗਲ ਦਾ ਜਾਂ ਦੀਪ ਸਿੱਧੂ ਦੀ ਅੱਜ ਤੱਕ ਮਤਲਬ ਕਿ ਕਿੱਥੇ ਗੱਲ ਹੈ, ਜਾਂ ਹੋਰ ਇੰਨੇ ਹਜ਼ਾਰਾਂ ਮਰਡਰ ਹੁੰਦੇ ਨੇ ਜਿਹੜਾ ਰੋਜ਼ ਕਤਲ ਗਾਰਤ ਹੋ ਰਹੀ ਹੈ। ਮਨੀਪੁਰ ਦੇ ਉੱਪਰ ਦੇਖ ਲਓ, ਪੂਰਾ ਦੇਸ਼ ਚੁੱਪ ਸੀਗਾ। ਕਸ਼ਮੀਰ ਦੇ ਵਿੱਚ 370 ਤੋੜੇਗਾ, ਉਹਦੇ ਤੇ ਪੂਰਾ ਚੁੱਪ ਸੀ। CNRC ਤੇ ਸਰਕਾਰ, GST, ਨੋਟਬੰਦੀ, ਹਜ਼ਾਰਾਂ ਮੁੱਦੇ ਨੇ, ਪਰ ਕਿਸਾਨ ਇਕਜੁੱਟ ਹੈਗਾ। ਕਿਸਾਨ ਜਥੇਬੰਦੀਆਂ ਦੇ ਤੌਰ ਦੇ ਉੱਪਰ ਇਕਜੁੱਟ ਹੈਗਾ, ਉਹ ਚਾਹੇ ਉਹ ਘੱਟ ਹੋਏ ਚਾਹੇ ਵੱਧ ਹੋਏ, ਉਹ ਆਪਣੇ ਮੁੱਦੇ ਸਮਝਦੇ ਨੇ, ਕਿਉਂਕਿ ਇੱਥੇ ਜਿਹੜਾ ਕਾਸਟ ਦਾ ਨੈਰੇਟਿਵ ਆ ਉਹ ਨਹੀਂ ਚੱਲਦਾ।
ਨਹੀਂ ਚੱਲਦਾ। ਇਹ ਕੀ ਕਾਰਨ ਹੈ ਕਿ ਜੇ ਸਰਕਾਰ ਨੇ ਕਿਹਾ ਸੀ ਵੀ ਤੁਸੀਂ ਬਿਨਾਂ ਟਰੈਕਟਰ ਟਰਾਲੀਆਂ ਤੋਂ ਆ ਜਾਓ, ਤੁਹਾਨੂੰ ਅਸੀਂ ਆਉਣ ਦੇ ਦਾਂਗੇ, ਹਨਾ, ਤੁਹਾਨੂੰ ਪਾਸਿੰਗ ਦੇ ਦਿਆਂਗੇ, ਕਿੱਥੇ ਉਹ ਪੇਚ ਕਿੱਥੇ ਫਸ ਗਿਆ ਫਿਰ? ਤੁਸੀਂ ਕਦੋਂ ਇਸ ਚੀਜ਼ ਦਾ ਸਰਕਾਰ ਨੂੰ ਪਤਾ ਚੱਲਿਆ ਵੀ ਤੁਸੀਂ ਪੈਦਲ ਆ ਰਹੇ ਹੋ ਤੇ ਉਹਨਾਂ ਨੇ ਰੋਕ ਲਾਤੀ?
ਅਸਲ 'ਚ ਇਹ ਆਪਾਂ ਨਾ ਗੁਰੂ ਦੇ ਬਾਗ ਦੇ ਮੋਰਚੇ ਦਾ ਇਤਿਹਾਸ ਪੜ੍ਹੀਏ ਜਾਂ ਅੱਜ ਦਾ ਇਤਿਹਾਸ ਆਪਾਂ ਪੜ੍ਹੀਏ, ਨਨਕਾਣਾ ਸਾਹਿਬ ਦੇਖ ਲਈਏ, ਮਤਲਬ ਕਿ ਚਾਹੇ ਉਹ ਪੰਜਾ ਸਾਹਿਬ, ਸਾਕਾ ਪੰਜਾ ਸਾਹਿਬ ਦੇਖ ਲਈਏ, ਇਹ ਸਾਡੇ ਇਤਿਹਾਸ 'ਚ ਹੋਇਆ।
ਨਨਕਾਣਾ ਸਾਹਿਬ ਦੇਖ ਲਈਏ,
ਮਤਲਬ ਕਿ ਧਰਮ ਯੁੱਧ ਮੋਰਚੇ 'ਚ ਵੀ ਆਪਾਂ ਨੇ ਨਿਰੰਤਰ ਗ੍ਰਿਫਤਾਰੀਆਂ ਦਿੱਤੀਆਂ ਨੇ, ਹਨਾ, ਵੀ ਉਹੀ ਉਸੇ ਪੈਟਰਨ ਦੇ ਉੱਪਰ ਚਾਹੇ ਇਹ ਚੀਜ਼, ਚਾਹੇ ਇਹ ਗ੍ਰਿਫਤਾਰ ਕਰਨ ਚਾਹੇ ਗੋਲੀ ਮਾਰਨ, ਮਤਲਬ ਕਿ ਗੁਰੂ ਦੇ ਬਾਗ ਦੇ ਮੋਰਚੇ 'ਚ ਤਾਂ ਬਹੁਤ ਜ਼ਿਆਦਾ ਤਸ਼ੱਦਦ ਅੰਗਰੇਜ਼ ਹੁਕਮਰਾਨ ਨੇ ਕੀਤਾ ਸੀਗਾ। ਅਸੀਂ ਇਹ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ। ਪਹਿਲੀ ਗੱਲ ਤਾਂ ਇਹ ਕਿ ਅਸੀਂ ਪੈਦਲ ਜਾ ਰਹੇ ਹਾਂ, ਹੁਣ ਪੈਦਲ ਨਹੀਂ ਜਾ, ਫਿਰ ਟਰੈਕਟਰ ਟਰੈਲੀ ਨਾਲ ਨਹੀਂ ਜਾਣ ਦੇਣਾ। ਪਰ ਦਿੱਲੀ ਜਾਣਾ ਕੋਈ ਸਾਡਾ ਵੱਡਾ ਗੋਲ ਨਹੀਂ ਹੈਗਾ ਕਿ ਦਿੱਲੀ ਜਾ ਕੇ ਅਸੀਂ ਓਲੰਪਿਕ ਮੈਡਲ ਜਿੱਤ ਜਾਂਗੇ। ਯਾਰ, ਸਾਡੇ ਮਸਲੇ ਨੇ, ਸਾਡੇ ਮੁੱਦੇ ਨੇ, ਅਸੀਂ ਮੁੱਦੇ ਉਭਾਰਨੇ ਨੇ, ਹਾਂ, ਉਹ ਐਡਰੈਸ ਕਰਨ ਚੱਲੇ।
ਉਹ ਐਡਰੈਸ ਕਰਨ।
ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਉਹ ਪੂਰਾ ਕਰ ਦੇਣ ਤੇ ਅਸੀਂ ਤਾਂ ਇੱਥੋਂ ਵਾਪਸ ਹੋ ਜਾਂਗੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਅੰਦੋਲਨ ਜਿੰਨੇ ਵੀ ਹੁੰਦੇ ਨੇ, ਐਜੀਟੇਸ਼ਨ ਜਿੰਨੇ ਹੁੰਦੇ ਨੇ, ਜਿੰਨੇ ਕੌਸ ਲੜੇ ਜਾਂਦੇ ਨੇ, ਉਹ ਲੋਕਾਂ ਨੂੰ ਜਨਤਕ ਰੂਪ ਦੇ ਵਿੱਚ, ਮੀਡੀਆ ਦੇ ਵਿੱਚ ਲੋਕਾਂ ਨੂੰ ਉਭਾਰਨਾ ਹੁੰਦਾ ਹੈ ਕਿ ਸਾਡੀ ਇਹ ਮੰਗ ਹੈ ਜਿਹੜੀ ਸਰਕਾਰ ਨੇ ਕਹੀ ਸੀਗੀ ਅਸੀਂ ਪੂਰੀ ਕਰਨੀ ਹੈ, ਉਹਦੇ ਵਾਸਤੇ ਲੜਨਾ ਹੁੰਦਾ ਵੀ ਉਹ ਕਿੱਥੇ ਤੱਕ ਤਸ਼ੱਦਦ ਕਰਦੀ ਹੈ। ਪਰ ਇਸ ਸਮੇਂ ਦੀ ਸਰਕਾਰ ਹੈ ਜਿਹੜੀ, ਇਸ ਦੇ ਵਿੱਚ ਬਹੁਤ ਜਿਹੀਆਂ ਚੀਜ਼ਾਂ ਕਲੀਅਰ ਹੋਈਆਂ ਨੇ ਵੀ ਜਿਵੇਂ ਪੰਜਾਬ ਦੀ ਸਰਕਾਰ ਦੀ ਮੈਂ ਲਾਚਾਰੀ ਜਾਂ ਉਹਨੂੰ ਕਮਜ਼ੋਰ ਜਾਂ ਇੱਕ ਤਰ੍ਹਾਂ ਦੀ ਨਪੁੰਸਕਤਾ ਉਹਨੀ ਸਮਝ ਲਾਂ ਕਿ ਹੁਣ 200 ਮੀਟਰ ਹੋਰ ਪੰਜਾਬ ਦੇ ਅੰਦਰ ਬੈਰੀਗੇਸ਼ਨ ਹੋਈ ਹੈ ਤੇ ਕੋਈ ਪੰਜਾਬ ਦਾ ਰਾਖਾ ਜਾਂ ਪੰਜਾਬ ਦਾ ਬਦਲਾਅ ਵਾਲਾ ਇੱਕ ਵੀ ਨਹੀਂ ਬੋਲਿਆ ਕਿ ਪੰਜਾਬ ਦੇ ਵਿੱਚ ਤੁਸੀਂ ਬੈਰੀਗੇਸ਼ਨ ਕਿਉਂ ਕਰ ਰਹੇ ਹੋ।
ਪੰਜਾਬ ਦੇ ਅੰਦਰ ਜਿਹੜੀ ਬੈਰੀਕੇਡਿੰਗ ਉਹ ਕਿਉਂ ਕੀਤੀ ਗਈ ਹੈ?
ਪੰਜਾਬ ਦੇ ਅੰਦਰ ਉਹ ਕਿਉਂ ਕੀਤੀ ਗਈ ਹੈ? ਜਿਹੜੀ ਟੀਅਰ ਗੈਸ ਹੈ ਪੰਜਾਬ ਦੇ
ਜਦਕਿ ਬੈਰੀਕੇਡਿੰਗ ਦੇ ਵਿੱਚ ਸਾਰੇ ਹਰਿਆਣਾ ਫੋਰਸ ਹੈਗੀ ਹੈ।
ਬਿਲਕੁਲ, ਹਰਿਆਣਾ ਫੋਰਸ ਹੈ, ਸੈਂਟਰ ਫੋਰਸ ਹੈ, ਉਹ 1 ਕਿਲੋਮੀਟਰ ਅੰਦਰ ਆ ਗਏ ਪੰਜਾਬ ਦੇ।
50 ਕਿਲੋਮੀਟਰ BSF ਨੇ ਲੈ ਲਿਆ। 7 ਜ਼ਿਲ੍ਹਿਆਂ ਦਾ ਟੈਲੀਗ੍ਰਾਫ 1885 ਦਾ ਜਿਹੜਾ ਐਕਟ ਹੈ ਤੋੜ ਕੇ ਤੁਹਾਡੇ 7 ਜ਼ਿਲ੍ਹਿਆਂ ਦਾ ਇੰਟਰਨੈਟ ਬੰਦ ਕਰ ਦਿੱਤਾ ਜਾਂਦਾ। ਤੁਹਾਡੇ ਮੁੰਡਿਆਂ ਨੂੰ ਮਤਲਬ ਕਿ ਉਹ ਚੱਕ ਕੇ ਪੰਜਾਬ ਤੋਂ ਚੱਕ ਕੇ ਹਰਿਆਣੇ ਦੇ ਵਿੱਚ ਲੈ ਜਾਂਦੇ ਨੇ। ਇਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਜਿਹੜਾ ਪੰਜਾਬ ਹੈ ਉਹ ਇੱਕ ਤਰ੍ਹਾਂ ਦੀ ਪੁਲਿਸ ਸਟੇਟ ਬਣ ਚੁੱਕਿਆ ਇਸ ਟਾਈਮ ਤੇ ਉਹ ਪੂਰੀ ਸੈਂਟਰ ਦੇ ਕਾਬੂ 'ਚ ਹੈ।
ਮਤਲਬ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਵਾਲਿਆਂ ਨੇ ਅੱਡੀਆਂ ਚੁੱਕ ਕੇ ਜਿਹੜੀ ਇਹ ਸਰਕਾਰ ਬਣਾਈ ਸੀਗੀ ਹਨਾ, ਤੇ ਉਹ ਹੁਣ ਉਹਨਾਂ ਦੇ ਗਲ ਨੂੰ ਆਈ ਹੋਈ ਹੈ।
ਤੇ ਉਹਨੂੰ ਪੁੱਛਣਾ ਚਾਹੀਦਾ ਵੀ ਇਹਦੇ 'ਚ ਵੀ ਹਾਂ ਵੀ ਉਹ ਦੇਖੇ, ਉਹੀ ਲੋਕ ਸਵਾਲ ਕਰਨ। ਅਸਲ ਗੱਲ ਤਾਂ ਸਭ ਤੋਂ ਵੱਡਾ ਮੁੱਦਾ ਹੀ ਇਹੀ ਨੇ ਵੀ ਆਪਾਂ ਸਵਾਲ ਕਰਨਾ ਭੁੱਲ ਗਏ ਨੇ।
ਨਹੀਂ, ਸਵਾਲ ਮੈਂ ਦੇਖਦਾ ਸੀ ਆ 2 ਦਿਨ ਪਹਿਲਾਂ ਲੁਧਿਆਣੇ ਸਤਲੁਜ ਬੁੱਢੇ ਨਾਲੇ ਨੂੰ ਲੈ ਕੇ ਪ੍ਰੋਟੈਸਟ ਹੋਇਆ ਤੇ ਜਿਹੜੇ ਪੰਜਾਬ ਵਾਲੇ ਪ੍ਰੋਟੈਸਟ ਕਰਦੇ ਸੀ ਉਹਨਾਂ ਨੂੰ ਘੇਰਾ ਪਾਇਆ ਹੋਇਆ ਸੀਗਾ ਤੇ ਜਿਹੜੇ ਦੂਜੇ ਸੀਗੇ ਫੈਕਟਰੀਆਂ ਵਾਲੇ ਜਾਂ ਮਜ਼ਦੂਰ, ਉਹਨਾਂ ਨੂੰ ਪੂਰਾ ਤਾਮਜਾਮ ਉਹਨਾਂ ਨੂੰ ਮੈਨੇਜਮੈਂਟ ਕਰਕੇ ਦਿੱਤੀ ਹੋਈ ਸੀ।
ਅਸਲ 'ਚ ਇਹ ਸਾਰਾ ਕੁਝ ਕਿਵੇਂ ਹੁੰਦਾ, ਇਹ ਨਾ ਕਾਸਟ ਦਾ ਜਾਂ ਪ੍ਰਵਾਸੀਆਂ ਦਾ, ਜਿਵੇਂ ਕਾਸਟ ਨਹੀਂ ਚੱਲ ਰਿਹਾ ਇੱਥੇ, ਪ੍ਰਵਾਸੀਆਂ ਵਾਲਾ ਚੱਲ ਗਿਆ। ਹਰਿਆਣੇ 'ਚ ਉਹ ਜਾਟ ਵਰਸਿਸ ਆਲ ਕਰ ਦਿੰਦੇ ਨੇ। ਪਰ ਇਹ ਸਭ ਤੋਂ ਵੱਡਾ ਮੁੱਦਾ ਹੈ ਕਿ ਉਹ ਪ੍ਰਵਾਸੀਆਂ ਦਾ ਮੁੱਦਾ ਨਹੀਂ, ਸਾਡਾ ਪਾਣੀ ਦਾ ਮੁੱਦਾ ਹੈ। ਸਾਡਾ ਪਾਣੀ ਮਾਰਿਆ ਜਾ ਰਿਹਾ, ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਸਾਡੇ এনवायरमेंਟ ਦਾ ਮੁੱਦਾ। ਉਸ এনवायरमेंਟ ਦੇ ਮੁੱਦੇ ਨੂੰ ਉਹਨਾਂ ਨੇ ਪੰਜਾਬੀ ਵਰਸਿਸ ਪ੍ਰਵਾਸੀ ਕਰਤਾ, ਉਹ ਨੈਰੇਟਿਵ ਸਿਰਜਣੇ 'ਚ ਕਾਮਯਾਬ ਹੋ ਗਏ। ਤੇ ਆਪਾਂ ਅੱਜ ਗੱਲ ਕਰਦੇ ਹਾਂ ਵੀ ਆਪਾਂ ਪਾਣੀ ਕਾਲੇ ਬੁੱਢਾ ਦਰਿਆ ਮਰ ਰਿਹਾ, ਸਾਡਾ ਸਤਲੁਜ ਦਰਿਆ ਮਰ ਰਿਹਾ, ਉਹਦੇ ਨਾਲ ਰਾਜਸਥਾਨ ਪ੍ਰਭਾਵਿਤ ਹੋ ਰਿਹਾ, ਉੱਥੇ ਕੈਂਸਰ ਹੈ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਬੈਲਟ ਦੇ ਵਿੱਚ, ਫਾਜ਼ਿਲਕਾ ਸਾਰੀ ਚ ਮਤਲਬ ਕਿ ਉਹ ਕੈਂਸਰ ਦਾ ਇੱਕ ਵੱਡਾ ਕਾਰਨ ਬਣ ਰਿਹਾ। ਉਸ ਕੈਂਸਰ ਦੇ ਪਾਣੀ ਨੂੰ ਜਾਂ ਡਾਈਨਿੰਗ ਇੰਡਸਟਰੀ ਦਾ ਜਿਹੜਾ ਘਾਟ ਹੈ, ਜਿਹੜੀ NGT ਚ ਕੇਸ ਸਾਰੇ ਹੋਏ ਨੇ, ਜਿਹੜੀ ਸਰਕਾਰ ਨੇ ਵਾਅਦਾ ਕੀਤਾ ਹੋਇਆ, ਉਹਨੂੰ ਕਰਕੇ ਆਪਾਂ ਨੇ ਨੈਰੇਟਿਵ ਭੰਨ ਕੇ ਅੱਜ ਪ੍ਰਵਾਸੀ ਵਰਸਿਸ ਪੰਜਾਬ ਕਰਤਾ। ਇਹੀ ਸਰਕਾਰ ਚਾਹੁੰਦੀ ਹੈ ਉਹ।
ਅੱਛਾ, ਹੁਣ ਤੁਸੀਂ 101 ਬੰਦਿਆਂ ਦਾ ਜੱਥਾ ਮੈਂ ਦੇਖਦਾ ਸੀ, ਉਹਦੇ ਵਿੱਚ ਬਜ਼ੁਰਗ ਵੀ ਨੇ, 70-70 ਸਾਲਾਂ ਦੇ ਬਜ਼ੁਰਗ ਨੇ, ਤੇ ਇੱਕ ਮੈਂ ਬਜ਼ੁਰਗ ਨੂੰ ਮਿਲਿਆ ਜਿਨ੍ਹਾਂ ਦੀ ਇੱਕ ਲੱਤ ਨਹੀਂ ਹੈਗੀ ਹਨਾ, ਤੇ ਜੋਸ਼ ਉਹਨਾਂ ਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਹਨਾ, ਇਰਾਦੇ ਉਹਨਾਂ ਦੇ। ਤੇ ਹੁਣ ਇਹ ਤੋਂ ਬਾਅਦ ਜੇ ਉਹਨਾਂ ਨੇ ਨਹੀਂ ਜਾਣ ਦਿੱਤਾ, ਫਿਰ ਅਗਲਾ ਸਟੈਪ ਕੀ ਹੈਗਾ? ਉੱਥੇ ਬੈਠੋਗੇ ਜਾਂ ਉਹ ਅੱਗੇ ਜਾਣ ਲਈ ਧੱਕਾ ਕਰਨਗੇ?
ਅੱਜ ਦੇ ਦਿਨ ਦਾ ਜਿਹੜਾ ਇਤਿਹਾਸ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਹਿੰਦ ਦੀ ਚਾਦਰ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਉਸ ਟਾਈਮ ਦੇ ਮਤਲਬ ਕਿ ਨਸਲਾਂ ਦੇ ਜਿਹੜੀ ਸਨਾਤਨ ਮਤ ਦਾ ਜਿਹੜਾ ਹਿੰਦੂ ਧਰਮ ਦੀ ਰਾਖੀ ਲਈ ਉਸ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਦੀ ਕਰਦੇ ਹੋਏ ਜਿਹੜੀ ਸ਼ਹਾਦਤ ਦਿੱਤੀ ਸੀਗੀ, ਉਸੇ ਤਰ੍ਹਾਂ ਅੱਜ ਦੇ ਕਿਸਾਨ ਮਜ਼ਦੂਰਾਂ ਦੇ, ਦੇਸ਼ ਦੇ ਆਦੀਵਾਸੀਆਂ ਦੀ ਮੰਗਾਂ ਲਈ ਇਹ ਸ਼ਹਾਦਤ, ਇਹ ਮਰਜੀਵੜਾ ਜੱਥਾ ਚੱਲਿਆ ਸੀਗਾ। ਇਹਦੇ 'ਚ ਉਮਰ ਦਾ ਕੋਈ ਤਕਾਜ਼ਾ ਨਹੀਂ ਹੈਗਾ। ਆਪਣੇ ਛੋਟੇ ਸਾਹਿਬਜ਼ਾਦੇ ਵੀ ਹੋਏ ਨੇ, ਭਾਈ ਮਨੀ ਸਿੰਘ ਵੀ ਸ਼ਹੀਦ ਹੋਏ ਨੇ। ਇਹ ਆਪਣਾ ਇਤਿਹਾਸ ਹੈ।
ਚੜ੍ਹਦੀ ਕਲਾ 'ਚ ਨੇ ਉਹ, ਉਮਰ ਵੱਧ ਹੋਣ ਦੇ ਬਾਵਜੂਦ ਚੜ੍ਹਦੀ ਕਲਾ 'ਚ।
ਤੁਸੀਂ ਤੁਸੀਂ ਆਹ ਦੇਖੋ ਵੀ ਸਾਡੇ ਕੋਲ ਮਤਲਬ ਕਿ ਲਗਭਗ 31 ਮਾਰਚ ਤੱਕ ਜਥੇ ਤਿਆਰ ਨੇ।
ਹਾਂ, 31 ਮਾਰਚ ਤੱਕ।
ਹਾਂ, 101 ਦਾ।
ਕਿੰਨੇ ਕਿੰਨੇ ਬੰਦਿਆਂ ਦੀ ਲਿਸਟ ਹੈ ਤੁਹਾਡੇ ਕੋਲ? 101 ਜੱਥਿਆਂ ਦੀ ਲਿਸਟ ਹੈ?
101, 101, 101 ਵੀ 7 ਨੂੰ, 8 ਨੂੰ, 9 ਨੂੰ, 10 ਨੂੰ, 11 ਨੂੰ। ਹਜੇ ਜਿਹੜਾ ਅਸੀਂ ਗੂਗਲ ਫਾਰਮ ਭਰਿਆ, ਉਹ ਅਸੀਂ ਹਜੇ ਤੱਕ ਦੇਖਿਆ ਨਹੀਂ ਹੈਗਾ। ਉਹ ਹਜੇ ਚੈੱਕ ਨਹੀਂ ਕਰਿਆ।
ਲੱਖ ਤੋਂ ਉੱਪਰ ਬੰਦਾ ਤੁਹਾਡੇ ਕੋਲੇ ਤਿਆਰ ਕਿਆ ਬਾਤ।
ਆ, ਬਿਲਕੁਲ ਤਿਆਰ ਹੈ। ਇਹ ਪੰਜਾਬ ਹੈ ਬਾਈ, ਇਹ ਇੱਕ ਦੇ ਗਿਰੇ ਹੋਏ ਨਾ ਗੋਲੇ ਕਦੇ ਬਰਦਾਸ਼ਤ ਨਹੀਂ ਕਰੂਗਾ। ਇਹ ਹੁਣ ਫੈਸਲਾ ਪੰਜਾਬ ਨੇ ਕਰਨਾ ਹੈ ਤੇ ਹਰਿਆਣੇ ਦੇ ਕਿਸਾਨਾਂ ਨੇ ਮਿਲ ਕੇ ਕਰਨਾ ਹੈ। ਪੂਰੇ ਕਿਸਾਨੀ ਦੀ ਇਹ ਹੁਣ ਸਾਡੀ ਆਣ ਬਾਣ ਸ਼ਾਨ ਦੀ ਲੜਾਈ।
ਨਹੀਂ, ਇਹ ਹੁਣ ਗ੍ਰਿਫਤਾਰੀ ਦੇਣਗੇ ਜਾਂ ਉੱਥੇ ਬੈਠੇ ਰਹਿਣਗੇ ਜਾਂ ਕੱਲ ਨੂੰ ਹੋਰ ਨਵਾਂ ਜੱਥਾ ਜਾਏਗਾ?
ਕੱਲ ਹੋਰ ਨਵਾਂ ਜੱਥਾ ਜਾਊਗਾ।
ਇਹ ਇਹਨਾਂ ਦਾ ਕੀ ਹੋਊਗਾ? ਬੈਠੇ ਰਹਿਣਗੇ ਜਾਂ ਗ੍ਰਿਫਤਾਰੀ ਦੇਣਗੇ?
ਇਹਨਾਂ ਦੇ ਅਸੀਂ ਦੇਖੋ ਕਿੰਨਾ ਸੋਹਣਾ ਚੱਲ ਰਿਹਾ, ਇੱਕ ਵਲੰਟੀਅਰ ਟੀਮਾਂ ਚੱਲ ਰਹੀਆਂ ਨੇ, ਐਂਬੂਲੈਂਸ 'ਚ ਬਿਠਾ ਕੇ ਲੈ ਜਾਂਦੇ ਨੇ, ਕੋਈ ਹਬੜਾ ਦੁਬੜੀ ਨਹੀਂ ਹੁੰਦੀ, ਚਾਹੇ ਕਿੱਡਾ ਹੀ ਵੱਡਾ ਲੀਡਰ ਹੋਵੇ। ਹੁਣ ਫੂਲ ਸਾਹਿਬ ਤੇ ਗੋਲਾ ਲੱਗਿਆ, ਪਹਿਲਾਂ ਸਾਡਾ ਨੌਜਵਾਨ ਮੁੰਡਾ ਹਰਪ੍ਰੀਤ ਸਿੰਘ, 26 ਸਾਲਾਂ ਦੀ ਉਮਰ ਹੈ, ਉਹਦੇ ਤੇ ਗੋਲਾ ਵੱਜਿਆ। ਤੁਸੀਂ ਦੇਖਿਆ ਕੋਈ ਹੜਦੁੰਗਬਾਜੀ ਹੋਈ, ਕੋਈ ਜਾਬਤਾ ਹਿੱਲਿਆ? ਇਹੀ ਸਾਡੀ ਪਛਾਣ ਹੈ, ਅਸੀਂ ਆਪ ਦੀ ਪਛਾਣ ਬਣਾ ਕੇ ਚੱਲਦੇ।
ਨਹੀਂ, ਇਹ ਜ਼ਾਬਤੇ ਦੀ ਪਛਾਣ ਤਾਂ ਪਿਛਲੇ ਕਿਸਾਨ ਮੋਰਚੇ ਦੇ ਵਿੱਚ ਪੰਜਾਬ ਹਰਿਆਣੇ ਦੇ ਕਿਸਾਨਾਂ ਨੇ ਜਿਹੜੀ ਦੇਤੀ ਹੈਗੀ ਆ, ਹਨਾ? ਹੁਣ ਸਟੈਪ ਤੁਹਾਡਾ ਫਿਰ ਕੀ ਹੋਊਗਾ ਅਗਲਾ ਜੇ ਤੁਹਾਨੂੰ ਨਹੀਂ ਜਾਣ ਦਿੰਦੇ?
ਅਸੀਂ ਨਿਰੰਤਰ
ਤੁਹਾਡਾ ਦਿੱਲੀ ਜਾਣਾ ਗੋਲ ਨਹੀਂ ਹੈਗਾ।
ਤੁਸੀਂ ਯਾਦ ਕਰੋ ਜਮਦੌਰ ਦੇ ਕਿਲੇ ਦਾ ਇਤਿਹਾਸ, ਅਸੀਂ ਉਵੇਂ ਹੀ ਭਿੜਾਂਗੇ ਵੀ ਜਦੋਂ ਤੱਕ ਕਿਲੇ ਦੀ ਕੰਧ ਨਹੀਂ ਟੁੱਟਦੀ, ਜਦੋਂ ਤੱਕ ਬੈਰੀਕੇਡ ਨਹੀਂ ਟੁੱਟਦੇ, ਅਸੀਂ ਐਵੇਂ ਹੀ ਭਿੜਦੇ ਰਹਾਂਗੇ।
ਇਹਦੇ ਨਾਲ ਜਿਹੜੇ ਆਵਾਜਾਈ ਹੈਗੀ ਹੈ, ਉਹ ਵੀ ਇੱਕ ਫੈਕਟਰ ਹੈਗਾ।
ਦੇਖੋ, ਆਵਾਜਾਈ ਵਾਲੀ ਗੱਲ ਹੈ ਜਿਹੜੀ, ਜਾਂ ਤੁਹਾਡਾ ਅਗਲਾ ਸਵਾਲ ਹੋਊਗਾ ਵੀ ਇੰਡਸਟਰੀ ਹੈ ਜਾਂ ਟਰਾਂਸਪੋਰਟ ਹੈ ਜਾਂ ਅੰਬਾਲੇ ਦੀ ਟਰਾਂਸਪੋਰਟ ਹੈ।
ਜ਼ਿਆਦਾਤਰ ਜੇ ਆਪਾਂ ਦੇਖ ਲਈਏ ਇੰਡਸਟਰੀ ਹੈਗੀ ਹੈ,
ਦੇਖੋ, ਅਸੀਂ ਉਹ ਦਰਦ ਸਮਝਦੇ ਹਾਂ, ਅਸੀਂ ਉਸੇ ਨੂੰ ਹੀ ਪਾਰਦਰਸ਼ਤਾ ਲੈ ਰਹੇ ਹਾਂ ਕਿ ਇਹ ਪੈਦਲ ਵੀ ਸਾਨੂੰ ਨਹੀਂ ਜਾਣ ਦੇ ਰਹੇ। ਉਹੀ ਕਲੀਅਰ ਮੈਸੇਜ ਹੈ ਵੀ ਕੰਧਾਂ ਸਰਕਾਰ ਨੇ ਕੱਢੀਆਂ ਹੋਈਆਂ ਨੇ, ਪੰਜਾਬ ਸਰਕਾਰ ਰਲੀ ਹੋਈ ਆ ਸੈਂਟਰ ਸਰਕਾਰ ਦੇ ਨਾਲ। ਦੂਜੀ ਇਹ ਗੱਲ ਹੈ ਵੀ ਜਿਹੜੀ ਉਹ ਗੱਲ ਕਰਦੇ ਨੇ ਬਾਈ ਵੀ ਜਿਵੇਂ ਤੁਹਾਡਾ ਹੁਣ ਧੰਦਾ ਹੈ, ਮੰਨ ਲਓ ਵੀ ਤੁਸੀਂ ਟੀਵੀ ਦੇ ਵਿੱਚ ਡਿਬੇਟ ਦੇਣੀ ਹੈ, ਸਾਡੀ ਵੀ ਯਾਰ ਰੋਜੀ ਰੋਟੀ ਹੈ। ਜਿਹੜੀ ਤੁਸੀਂ ਰੋਜੀ ਰੋਟੀ ਖਾਂਦੇ ਹੋ, ਉਹ ਅਸੀਂ ਪੈਦਾ ਕਰਦੇ ਹਾਂ। ਉਸ ਪੈਦਾ ਹੋਈ ਨਹੀਂ ਵੀ ਉਹ ਤੁਹਾਡੀ ਭੁੱਖ ਤੇ ਕੰਟਰੋਲ ਕਰਨਾ ਚਾਹੁੰਦੇ ਆ, ਅਸੀਂ ਉਸ ਨੂੰ ਆਜ਼ਾਦ ਰੱਖਣਾ ਚਾਹੁੰਦੇ ਹਾਂ। ਬਸ ਇਸੇ ਚੀਜ਼ ਦਾ ਫਰਕ ਹੈ। ਤੁਹਾਨੂੰ ਆਪ ਦੀ ਰੋਜੀ ਰੋਟੀ ਦਾ ਨੁਕਸਾਨ ਹੁੰਦਾ ਦਿਸਦਾ ਹੈ, ਮਤਲਬ ਕਿ ਪਿਛਲੇ 5 ਦਸ਼ਕਾਂ ਤੋਂ ਕਿਸਾਨ ਜਿਹੜਾ ਪਿਸ ਰਿਹਾ, ਉਹ ਨਹੀਂ ਦਿਖਾਈ ਦੇ ਰਿਹਾ। ਹਰ ਰੋਜ਼ 30 ਕਿਸਾਨ ਆਤਮ ਹੱਤਿਆ ਕਰ ਲੈਂਦੇ ਨੇ, ਲੱਖਾਂ ਕਿਸਾਨ ਨੇ, ਕਿਸਾਨ ਕਰਜ਼ੇ ਦੇ ਥੱਲੇ ਦਬ ਰਿਹਾ। ਤੁਸੀਂ ਕਿਸਾਨ ਦੇ ਹਾਲਾਤ ਦੇਖ ਲਓ, ਜ਼ਮੀਨਾਂ ਵੇਚ-ਵੇਚ ਕੇ ਆਪਣੇ NRI ਆਪਣਾ ਮੁੰਡੇ ਕਿੰਨੇ ਬਾਹਰ ਜਾ ਰਹੇ ਨੇ। ਜੇ ਆਪਣੇ ਇੱਥੇ ਹੀ ਖੇਤੀ ਰੋਜ਼ਗਾਰ ਵਗੋਂ ਇੱਕ ਕਿੱਤੇ ਵਗੋਂ ਉੱਭਰੂਗੀ ਦੁਬਾਰੇ ਤੋਂ, ਉੱਤਮ ਖੇਤੀ ਮੱਧਮ ਵਪਾਰ ਨੀਚ ਚਾਕਰੀ ਭੀਖ ਗਵਾਰ ਹਨ, ਤੇ ਉਹੀ ਚੀਜ਼ ਹੈ ਉਸੇ ਫਲਸਫੇ ਨੂੰ। ਪਰ ਨਾਲ ਦੀ ਨਾਲ ਜਿਹੜਾ kisan andolan ਹੈ ਨਾ, ਉਹ ਜਿਹੜਾ ਬਾਬੇ ਨਾਨਕ ਦਾ ਦੱਸਿਆ ਹੋਇਆ ਫਲਸਫਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸੇ ਨੂੰ ਬਚਾਉਣ ਦੀ ਵੀ ਇੱਕ ਲੜਾਈ ਹੈ। ਜੇ ਇੰਡਸਟਰੀਆਂ ਦੇ ਕੋਲ ਚਲੇ ਗਿਆ, ਉਹ ਕਾਲੇ ਪਾਣੀ ਵਾਲੇ ਹਾਲਾਤ ਹੋਣਗੇ। ਜੇ ਉਹ ਜਿਹੜੀ ਮਾਈਨਿੰਗ ਹੈ, ਉਹ ਅਡਾਨੀ ਅੰਬਾਨੀ ਕੋਲ ਚਲੀ ਗਈ, ਉਹਨਾਂ ਨੇ ਪਹਾੜ ਖਤਮ ਕਰ ਦੇਣੇ, ਤੁਹਾਡੇ ਜੰਗਲ ਖਤਮ ਕਰ ਦੇਣੇ। ਇਹ ਲੜਾਈ ਧਰਤੀ ਦੀ ਕੁਦਰਤ ਨੂੰ, ਕਾਇਨਾਤ ਨੂੰ ਬਚਾਉਣ ਦੀ ਹੈ।
ਇਹ ਸਾਰਾ ਵਰਤਾਰਾ ਆਪਾਂ ਦੇਖ ਰਹੇ ਹਾਂ ਕਿ ਆਲੇ ਦੁਆਲੇ ਜਿਹੜਾ ਸਿਸਟਮ ਹਿਲ ਚੁੱਕਾ ਤੇ ਉਹ ਖੇਤੀ ਦੇ ਵਿੱਚ ਵੀ ਜਿਹੜੀ ਐਂਟਰੀ ਹੈਗੀ ਹੈ, ਉਹ ਤੁਸੀਂ ਰੋਕਣਾ ਚਾਹੁੰਦੇ ਹੋ ਵੀ ਉਹ ਖੇਤੀ ਦੇ ਵਿੱਚ ਨਾ ਉਹਨਾਂ ਦੀ ਐਂਟਰੀ?
ਨਹੀਂ, ਐਂਟਰੀ ਹੋ ਚੁੱਕੀ ਹੈ ਵੱਡੇ ਵੱਡੇ ਰੂਪ ਦੇ ਵਿੱਚ। ਜੇ ਆਪਾਂ ਮਸ਼ੀਨੀਕਰਨ ਨੂੰ ਸਮਝੀਏ, ਅੱਜ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਪਿੰਡਾਂ ਦੀ ਲੇਵਲ ਹੈ, ਜਿਹੜੇ ਹੱਥਕਾਰ ਨੇ, ਉਹ ਖਤਮ ਹੋ ਚੁੱਕਾ ਹੈ। ਹੁਣ ਮਤਲਬ ਕਿ ਇਹਨਾਂ ਨੇ ਕੀਤਾ ਹੈ ਵੀ ਸਟਬਲ ਬਰਨਿੰਗ ਦੇ ਉੱਪਰ, ਮਤਲਬ ਕਿ ਪਰਾਲੀ ਸਾੜਨ ਦੇ ਉੱਪਰ ਕਰੋੜਾਂ ਦੀ ਮਸ਼ੀਨਰੀ, ਮਤਲਬ ਕਿ ਅਰਬਾਂ ਦੀ ਮਸ਼ੀਨਰੀ ਸਰਕਾਰ ਨੇ ਵੇਚੀ ਹੈ।
ਸਾੜਨ ਦੇ ਲਈ।
ਹਾਂ, ਉਹਨੂੰ ਸੁਪਰ ਸੀਡਰ ਦੇ ਨਾਂ ਤੋਂ ਜਾਂ ਫਿਰ ਮਤਲਬ ਕਿ ਐਡ ਦੇ ਨਾਂ ਤੋਂ ਜਾਂ ਫਿਰ ਮਤਲਬ ਕਿ ਉਹ ਕਹਿੰਦੇ ਵੀ ਇਹ ਪਰਾਲੀ ਦੇ ਸਟਬਲ ਬਰਨਿੰਗ ਦੇ ਆਪਸ਼ਨ ਨੇ, ਪਰ ਜਿਹੜੀ ਉਹਦੇ ਵਿੱਚ ਪ੍ਰਦੂਸ਼ਣ ਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ 70% ਕੇਸ ਘੱਟ ਹੋਏ ਨੇ ਤੇ ਮਾਤਰ 7% ਤੇ 15 ਦਿਨ ਦਾ ਉਹ, ਤੇ ਬਾਕੀ ਜਿਹੜਾ 93% ਹੈ ਉਹਨੂੰ ਇਹ ਗੁਨਾਹਗਾਰ ਨਹੀਂ ਮੰਨਦੇ। ਸਵਾਲ ਇਹੀ ਹੈ ਬਸ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ। ਸੋ ਗੱਲ ਇਹੀ ਹੈ ਕਿ ਵੱਖ-ਵੱਖ ਸਰਕਾਰਾਂ, ਭਾਵੇਂ ਪੰਜਾਬ ਦੀਆਂ ਨੇ, ਭਾਵੇਂ ਹਰਿਆਣੇ ਦੀਆਂ ਨੇ, ਕਿਸਾਨ ਉੱਦਾਂ ਹੀ ਜੂਝ ਰਿਹਾ, ਭਾਵੇਂ ਉਹ ਪੰਜਾਬ ਦਾ, ਹਰਿਆਣੇ ਦਾ ਜਾਂ ਮੱਧ ਪ੍ਰਦੇਸ਼ ਜਾਂ ਉੱਤਰ ਪ੍ਰਦੇਸ਼ ਦਾ ਹੈਗਾ। ਕਿੱਦਾਂ ਜ਼ਬਰ ਉਹਨਾਂ ਦੇ ਉੱਤੇ ਕੀਤਾ ਜਾ ਰਿਹਾ ਹੈ, ਕਿਵੇਂ ਉਹਨਾਂ ਦੀਆਂ ਮੰਗਾਂ ਨੂੰ ਵੀ ਜਿਹੜਾ ਮੰਨਣ ਲਈ ਸਰਕਾਰ ਸੁਣਨ ਲਈ ਵੀ ਜਿਹੜਾ ਤਿਆਰ ਨਹੀਂ ਹੈ, ਭਾਵੇਂ ਕਿ ਉਹ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਹੈ ਜਿਹੜਾ ਉਹ ਅੱਗੇ ਜਾਣਾ ਚਾਹੁੰਦੇ ਨੇ। ਸੋ 1 ਲੱਖ ਬੰਦੇ ਦੀ ਇਹਨਾਂ ਕੋਲੇ ਲਿਸਟ ਹੈ ਕਿ 1 ਲੱਖ ਬੰਦਾ ਸਾਡੇ ਕੋਲੇ ਤਿਆਰ ਹੈ। 31 ਮਾਰਚ ਤੱਕ ਅਸੀਂ ਰੋਜ਼ ਦਾ 101 ਬੰਦਿਆਂ ਦਾ ਜੱਥਾ, ਕਿਸਾਨਾਂ ਦਾ ਜੱਥਾ ਜਿਹੜਾ ਦਿੱਲੀ ਵੱਲ ਭੇਜਦੇ ਰਵਾਂਗੇ।
ਰਸਤਾ ਛੱਡ ਦਿਓ ਜੀ, ਸਾਰੇ ਭਰਾ ਪਾਸੇ ਹੋ ਜਾਓ, ਰਸਤਾ ਛੱਡ ਦਿਓ।